ਅਗਸਤ 30, 2024 ਨੂੰ ਬਰੈਂਪਟਨ ਦੇ ਵਿੱਚ ਚੰਕੂਜ਼ੀ ਰੋਡ ਤੇ ਸਟੀਲਸ ਐਵਨਿਊ ਦੇ ਨੇੜੇ ਇਹ ਘਟਨਾ ਵਾਪਰੀ ਸੀ, ਜਿਸ ਦੇ ਵਿੱਚ ਇੱਕ ਡਰਾਈਵਵੇ ਦੇ ਵਿੱਚ ਇੱਕ SUV ਖੜਾ ਮਿਲਿਆ ਸੀ ਔਰ ਉਸ ਦੇ ਵਿੱਚ ਇੱਕ ਵਿਅਕਤੀ ਸੀ ਜਿਹਨੂੰ ਕਿ ਗੋਲੀ ਲੱਗੀ ਹੋਈ ਸੀ। ਹੋਇਆ ਇਸ ਤਰ੍ਹਾਂ ਕਿ ਸਰਿਤਾ ਰਾਏ, ਮਿਸ ਰਾਏ ਆਪਣੇ ਕੰਮ ਤੋਂ ਵਾਪਸ ਆ ਰਹੇ ਸੀ, ਰਾਤ ਦਾ ਸਮਾਂ ਸੀ। ਜਦੋਂ ਉਹ ਆਪਣੇ ਘਰ ਦੇ ਬਿਲਕੁਲ ਸਾਹਮਣੇ ਆਏ ਤਾਂ ਉਹਨਾਂ ਨੇ ਵੇਖਿਆ ਕਿ ਉਹਨਾਂ ਦੇ ਡਰਾਈਵਵੇ ਦੇ ਵਿੱਚ ਕਿਸੇ ਹੋਰ ਦੀ ਕਾਰ ਲੱਗੀ ਹੋਈ ਹੈ। ਉਹਨਾਂ ਨੇ ਦੇਖਿਆ ਕਿ ਕਾਰ ਦੀਆਂ ਜਿਹੜੀਆਂ ਲਾਈਟਾਂ ਨੇ, ਉਹ ਵੀ ਚੱਲ ਰਹੀਆਂ ਨੇ। ਖੈਰ, ਉਹਨਾਂ ਨੇ ਆਪਣੇ ਬੱਚਿਆਂ ਨੂੰ ਕਾਲ ਕੀਤੀ ਜਿਹੜੇ ਕਿ ਘਰ ਦੇ ਅੰਦਰ ਸੀ। ਮੁੰਡਾ ਬਾਹਰ ਨਿਕਲਿਆ, ਬਾਹਰ ਨਿਕਲ ਕੇ ਉਹਨੇ ਵੇਖਿਆ ਕਿ ਉਹਨਾਂ ਦੇ ਡਰਾਈਵਵੇ ਦੇ ਵਿੱਚ ਇੱਕ SUV ਖੜਾ ਹੈ। ਮੁੰਡੇ ਨੇ ਉਸ SUV ਦੇ ਡੋਰ ਦੇ ਉੱਪਰ ਜਾ ਕੇ ਨੌਕ ਕੀਤਾ। ਨੌਕ ਕਰਕੇ ਉਹਨੇ ਕਿਹਾ ਕਿ ਆਪਣੀ ਕਾਰ ਬਾਹਰ ਲੈ ਜਾਓ ਤੇ ਮੇਰੀ ਮੌਮ ਨੇ ਕਾਰ ਅੰਦਰ ਖੜੀ ਕਰਨੀ ਹੈ। ਲੇਕਿਨ ਉਹ ਵਿਅਕਤੀ ਨੇ ਕੋਈ ਜਵਾਬ ਨਹੀਂ ਦਿੱਤਾ। ਮੁੰਡੇ ਨੇ ਇੱਥੋਂ ਤੱਕ ਦੱਸਿਆ ਕਿ ਉਹਨੇ ਕਪਲ ਆਫ ਟਾਈਮਸ ਆਪਣੀ ਜਿਹੜੀ ਸੈਂਟੈਂਸ ਸੀ, ਉਹਨੂੰ ਦੋ ਤਿੰਨ ਵਾਰ ਦੁਹਰਾਇਆ। ਲੇਕਿਨ ਜਦੋਂ ਉਹ ਵਿਅਕਤੀ ਬਿਲਕੁਲ ਨਾ ਹਿੱਲਿਆ ਤਾਂ ਰਾਏ ਪਰਿਵਾਰ ਨੇ 911 ਨੂੰ ਕਾਲ ਕੀਤੀ। ਪੁਲਿਸ ਡਿਪਾਰਟਮੈਂਟ ਉੱਥੇ ਪਹੁੰਚੀ, ਪੈਰਾਮੈਡਿਕਸ ਉੱਥੇ ਪਹੁੰਚੇ। ਜਦੋਂ ਪੈਰਾਮੈਡਿਕਸ ਨੇ ਆ ਕੇ ਉਸ SUV ਦੇ ਵਿੱਚ ਜਿਹੜਾ ਇੱਕ ਵਿਅਕਤੀ ਬੈਠਾ ਸੀ, ਉਹਨੂੰ ਚੈੱਕ ਕੀਤਾ ਤਾਂ ਉਸ ਦੇ ਗੋਲੀ ਲੱਗੀ ਹੋਈ ਸੀ ਤੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸ ਵਿਅਕਤੀ ਨੇ ਦਮ ਤੋੜ ਦਿੱਤਾ ਸੀ। ਕਾਂਸਟੇਬਲ ਮੌਲਿਕਾ ਸ਼ਰਮਾ ਜਿਹੜੇ ਸੀ, ਉਹਨਾਂ ਨੇ ਦੱਸਿਆ ਸੀ, ਉਹ ਕਹਿੰਦੇ ਕਿ ਪੈਰਾਮੈਡਿਕਸ ਨੇ ਇਸ ਵਿਅਕਤੀ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਲੇਕਿਨ ਇਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਉਹ ਵਿਅਕਤੀ ਮਰ ਚੁੱਕਿਆ ਸੀ। ਉਸ ਤੋਂ ਬਾਅਦ ਇਸ ਕੇਸ ਦੇ ਉੱਪਰ ਪੀਲ ਰੀਜਨਲ ਪੁਲਿਸ ਜਿਹੜੀ ਹੈ, ਉਹ ਕੰਮ ਕਰ ਰਹੀ ਸੀ। ਹੁਣ ਇਸ ਕੇਸ ਦੇ ਵਿੱਚ ਇੱਕ ਨਵੀਂ ਜਿਹੜੀ ਅਪਡੇਟ ਸਾਹਮਣੇ ਆਈ ਹੈ, ਤਿੰਨ ਵਿਅਕਤੀਆਂ ਨੂੰ ਪੀਲ ਰੀਜਨਲ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜਿਸ ਵਿਅਕਤੀ ਦੀ ਮੌਤ ਹੋਈ ਸੀ, ਉਸ ਦੀ ਫੈਮਿਲੀ ਦੇ ਅਨੁਰੋਧ ਦੇ ਉੱਪਰ, ਉਹਨਾਂ ਦੀ ਰਿਕੁਐਸਟ ਦੇ ਉੱਪਰ ਕਿ ਉਹਨਾਂ ਦੇ ਬੱਚੇ ਦਾ ਨਾਮ ਪਬਲਿਕ ਨਾ ਕੀਤਾ ਜਾਵੇ, ਪੁਲਿਸ ਡਿਪਾਰਟਮੈਂਟ ਨੇ ਮਰਨ ਵਾਲੇ ਵਿਅਕਤੀ ਦਾ ਨਾਮ ਜਿਹੜਾ ਸੀ ਪਬਲਿਕ ਨਹੀਂ ਸੀ ਕੀਤਾ। ਲੇਕਿਨ ਇੰਨਾ ਜ਼ਰੂਰ ਪਤਾ ਲੱਗਿਆ ਸੀ ਕਿ ਉਹ ਇੱਕ ਇੰਡੀਅਨ ਹੈ। ਹੁਣ ਪੀਲ ਰੀਜਨਲ ਪੁਲਿਸ ਨੇ ਬਰੈਂਪਟਨ ਦੇ 23 ਸਾਲਾ ਪਰਮਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਪਰਮਵੀਰ ਸਿੰਘ ਦੇ ਉੱਪਰ ਫਸਟ ਡਿਗਰੀ ਮਰਡਰ ਦੇ ਚਾਰਜੇਸ ਲੱਗੇ ਹੋਏ ਨੇ। ਨਵੰਬਰ 2 ਨੂੰ ਦੂਸਰਾ ਵਿਅਕਤੀ ਮਨਵੀਰ ਖਾਬਰਾ, ਜਿਸ ਦੀ ਉਮਰ ਮਹਿਜ਼ 21 ਸਾਲ ਦੀ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਵੀ ਬਰੈਂਪਟਨ ਦਾ ਰਹਿਣ ਵਾਲਾ ਹੈ ਤੇ ਉਸ ਨੂੰ ਮੈਨਸਲਾਟਰ ਦੇ ਉਹਦੇ ਉੱਪਰ ਚਾਰਜੇਸ ਜਿਹੜੇ ਨੇ, ਉਹ ਲਗਾਏ ਗਏ ਨੇ। ਤੀਸਰਾ ਇੱਕ ਵਿਅਕਤੀ ਮਹਿਜ਼ 18 ਸਾਲ ਦਾ ਇੱਕ ਮੁੰਡਾ ਹੈ, ਉਹ ਵੀ ਬਰੈਂਪਟਨ ਦਾ ਹੀ ਰਹਿਣ ਵਾਲਾ ਹੈ ਤੇ ਉਸ ਦੇ ਉੱਪਰ ਵੀ ਮੈਨਸਲਾਟਰ ਦੇ ਚਾਰਜੇਸ ਲੱਗੇ ਹੋਏ ਨੇ। ਕੈਨੇਡਾ ਦਾ ਇਹ ਰੂਲ ਹੈ ਜੀ ਕਿ ਜੇ ਕੋਈ ਵਿਅਕਤੀ ਜਿਹੜਾ ਜੁਰਮ ਕਰਦਾ ਹੈ, ਕੋਈ ਵੀ ਕ੍ਰਾਈਮ ਕਰਦਾ ਹੈ, ਉਸ ਦੀ ਉਮਰ 18 ਸਾਲ ਤੋਂ ਘੱਟ ਹੋਵੇ ਤਾਂ ਉਸ ਦਾ ਨਾਮ ਜਿਹੜਾ ਹੈ ਉਹ ਪਬਲਿਕ ਦੇ ਵਿੱਚ ਨਸ਼ਰ ਨਹੀਂ ਕੀਤਾ ਜਾਂਦਾ। ਜਦੋਂ ਇਹ ਘਟਨਾ ਵਾਪਰੀ ਸੀ, ਅਗਸਤ ਦੀ 30 ਤਰੀਕ ਨੂੰ। ਉਸ ਵਕਤ ਇਹ ਮੁੰਡੇ ਦੀ ਉਮਰ 18 ਸਾਲ ਤੋਂ ਘੱਟ ਸੀ। ਇਸ ਕਰਕੇ ਪੁਲਿਸ ਡਿਪਾਰਟਮੈਂਟ ਨੇ ਹਲੇ ਇਹਦਾ ਨਾਮ ਜਿਹੜਾ ਹੈ ਉਹ ਪਬਲਿਕ ਦੇ ਵਿੱਚ ਨਹੀਂ ਦੱਸਿਆ। ਲੇਕਿਨ ਇਹ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਪਰਮਵੀਰ ਸਿੰਘ, ਮਨਵੀਰ ਖਾਬੜਾ ਤੇ ਤੀਸਰਾ ਇੱਕ 18 ਸਾਲ ਦਾ ਹੋਰ ਮੁੰਡਾ। ਵੈਲ, ਜੇ ਸਿੰਪਲ ਦੇਖਿਆ ਜਾਵੇ ਜੀ, they all were quite young. ਮਰਨ ਵਾਲਾ ਜਿਹੜਾ ਇੱਕ ਵਿਅਕਤੀ ਸੀ, he was in his 20s and they are in their 20s. ਐਨੀ ਛੋਟੀ ਉਮਰ ਦੇ ਵਿੱਚ ਸਾਡੇ ਜਿਹੜੇ ਪੰਜਾਬੀ ਭਾਈਚਾਰੇ ਦੇ ਬੱਚੇ ਹੈਗੇ ਨੇ, ਉਹ ਕਤਲੋ ਗਾਰਤ ਦੇ ਵਿੱਚ ਕਿਸ ਤਰ੍ਹਾਂ ਚਲੇ ਗਏ? ਵੈਲ, ਇਹਦੇ ਪਿੱਛੇ ਹਲੇ ਹੋਇਆ ਕੀ ਹੈ, ਇਸ ਗੱਲ ਦਾ ਕੋਈ ਵੀ ਖੁਲਾਸਾ ਪੁਲਿਸ ਡਿਪਾਰਟਮੈਂਟ ਨੇ ਨਹੀਂ ਕੀਤਾ। ਇਹ ਕੇਸ ਹੁਣ ਜਿਹੜਾ ਹੈ ਇਹ ਕੋਰਟ ਦੇ ਵਿੱਚ ਜਾਏਗਾ, ਕੋਰਟ ਡਿਸਾਈਡ ਕਰੇਗੀ। ਬਟ ਇਹਦੇ ਨਾਲ ਚਾਰ ਪਰਿਵਾਰ ਤਬਾਹ ਹੋ ਗਏ। ਇਹ ਚਾਰ ਮੁੰਡਿਆਂ ਨੇ ਕਿਸੇ ਤਰੀਕੇ ਕੋਈ ਲੜਾਈ ਹੋਈ ਜਾਂ ਕੁਝ ਵੀ ਹੋਇਆ, ਇੱਕ ਦੀ ਮੌਤ ਹੋ ਗਈ, ਤਿੰਨ ਹੁਣ ਬੜੇ ਲੰਬੇ ਸਮੇਂ ਲਈ ਅੰਦਰ ਰਹਿਣਗੇ। ਚਾਰ ਪਰਿਵਾਰ ਨੇ ਜਿਹੜੇ ਉਹ ਤਬਾਹ ਹੋ ਗਏ। Well, let's see what's going to happen in the court now. Thank you so much for watching.